ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਿੱਚੋਂ ਮੱਝਾਂ ਦੋ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਤੋਕੜ ਆ ਤੇ ਗੱਭ ਵੀ ਹੈਗੀ ਆ ਦੋਸਤੋ, ਕੋਈ ਡੇਢ ਕੁ ਮਹੀਨੇ ਦੀ ਹੈ। ਚੈੱਕ ਪਾਸ ਵਿੱਚ ਬੇਸ਼ੱਕ ਅਜੇ ਆਉਂਦੀ ਹੈ ਜਾਂ ਨਹੀਂ ਨਾ ਆਉਂਦੀ, ਉਹ ਪੂਰੀ ਆਪਾਂ ਡਿਟੇਲ ਦੇ ਵਿੱਚ ਜਦੋਂ ਇਹ ਮੱਝ ਆਪਾਂ ਤੁਹਾਨੂੰ ਦਿਖਾਈ ਉਦੋਂ ਪੂਰਾ ਵੇਰਵਾ ਤੁਹਾਨੂੰ ਮਿਲ ਜੂਗਾ। ਤੇ ਇੱਕ niliravi ਦੇ ਵਿੱਚ ਉੱਚੇ ਬੱਚੇ ਦੇ ਵਿੱਚ ਇਹ ਮੱਝ ਤੁਹਾਨੂੰ ਦਿਖਾਵਾਂਗੇ। ਬੱਚਾ ਵੀ ਨਾਲ ਹੈਗਾ, ਕੱਟੀ ਵੀ ਮਗਰ niliravi ਦੇ ਵਿੱਚ ਹੀ ਹੈ, ਠੀਕ ਹੈ ਜੀ, ਮਗਰ ਕੱਟੀ ਆ ਤੇ ਮੱਝ ਵੀ niliravi ਦੇ ਵਿੱਚ ਆ, ਠੀਕ ਹੈ ਜੀ। ਕਿੰਨਾ ਦੁੱਧ ਤੇ ਕਦੋਂ ਕੁ ਦੀ ਸੂਈ ਆ, ਕੀ ਮੁੱਲ ਰਹੂਗਾ ਇਹਨਾਂ ਪਸ਼ੂਆਂ ਦਾ, ਪੂਰਾ ਵੇਰਵਾ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮਿਲੂਗਾ। ਮੇਰਾ ਵੀਰ ਸਾਰੇ ਵੀਡੀਓ ਤੁਸੀਂ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ, ਠੀਕ ਹੈ ਜੀ। ਆਓ ਕਰਦੇ ਹਾਂ ਡਿਟੇਲ ਲੈਣੀ ਸਟਾਰਟ, ਵੀਰ ਸਤਨਾਮ ਦੇ ਨਾਲ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਬੜੇ ਵਧੀਆ ਭਾਜੀ ਸਤਨਾਮ ਸਿੰਘ। ਪ੍ਰਤਾਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ, ਸਤਨਾਮ ਸਿੰਘ ਵੱਲੋਂ ਤੇ ਰਾਜ ਸੰਧੂ ਡੇਅਰੀ ਫਾਰਮ ਵੱਲੋਂ ਤੇ ਸਾਡੇ ਨਿਮਾਣਿਆਂ ਜਿਹਾ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਪ੍ਰਤਾਪ ਸਿੰਘ।
ਹਾਂ
ਅੱਛਾ ਵੀਰੇ ਪ੍ਰਤਾਪ, ਹੋਰ ਸੁੱਖ ਸਾਂਦ ਦੇ?
ਹੈ ਕਿਰਪਾ ਬਾਬਾ ਬੁੱਢਾ ਸਾਹਿਬ ਦੀ ਜੀ, ਚੜ੍ਹਦੀ ਕਲਾ ਵਾ।
ਚਲੋ ਲੈ ਵੀ ਵੀਰ ਸਤਨਾਮ, ਨਾਗਾ ਅੱਜ ਆਪਣੇ ਕੋਲ ਵੈਸੇ ਟੋਟਲ 9 ਕਾ,
ਹਾਂ
ਹਾਂਜੀ, 9 ਆ ਜੀ।
4 ਮਹੀਂ ਹੈ ਤੇ 5 ਕ ਗਾਵਾਂ।
ਹਾਂਜੀ ਹਾਂਜੀ,
ਪਸ਼ੂ ਵੈਸੇ ਜ਼ਿਆਦਾਤਰ ਸਾਰੇ ਸੂਏ ਸਵਾਈ ਆ।
ਸਾਰੇ ਸੂਏ ਸੂਏ ਜੀ।
ਹਾਂਜੀ,
ਅੱਜ ਮੱਝਾਂ ਦੇ ਵਿੱਚੋਂ ਦੋ ਤਾਂ ਬਿਲਕੁਲ ਸੱਜਰ ਤਾਜ਼ੀਆਂ ਦਿਖਾ ਦਈਏ, ਇੱਕ ਤੋਕੜ ਤੇ ਮੈਨੂੰ ਤਾਂ ਮਹੀਨੇ ਡੇਢ ਦੀ ਜਿਹੜੀ ਬਣੀ ਵੀ ਆ।
ਹਾਂਜੀ, ਤਾਜ਼ੀਆਂ ਸੂਈਆਂ ਜੀ। ਹਾਂ ਹਾਂਜੀ, ਤੇ ਇੱਕ niliravi ਦੇ ਉੱਚੇ ਬੱਚੇ ਚੋਂ ਮੈਂ ਬਹੁਤ ਚੰਗੀ ਜੀ।
ਚਲੋ ਜੀ, ਲਓ ਵੀ ਭਰਾਵੋ, ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ।
ਹਾਂਜੀ
ਵੀਡੀਓ ਐਂਡ ਤੱਕ ਦੇਖ ਲਿਓ, ਪੂਰੀ ਵੀਡੀਓ ਵੇਖ ਲਿਆ ਕਰੋ ਤੇ ਨਾਲ ਦੀ ਨਾਲ ਸਾਰੇ ਵੀਰਾਂ ਨੂੰ ਬੇਨਤੀ ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ, ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਆਪਣੀ ਇਹ ਵੀਡੀਓ ਪਹੁੰਚ ਸਕੇ। ਆਓ ਕਰਦੇ ਹਾਂ ਗੱਲਬਾਤ ਤੇ ਸ਼ੁਰੂਆਤ
ਇਹ ਬੇਨਤੀ ਹੈ ਸੰਧੂ ਸਾਹਿਬ, ਦੱਬ ਕੇ ਸ਼ੇਅਰ ਕਰਿਆ ਕਰ, ਸਾਰੇ ਭੈਣ ਭਰਾਵਾਂ ਤਾਈਂ ਐ ਵੀਡੀਓ ਪਹੁੰਚਿਆ ਕਰੇ ਤੇ ਸਾਨੂੰ ਵੀ ਮਾੜੀ ਮੋਟੀ ਗੱਲ ਬਾਤ ਕਰਨ ਦਾ ਨਾ ਫਿਰ ਹੀ ਮਜ਼ਾ ਆਉਂਦਾ ਵਾ ਭਰਾਵਾਂ ਦੇ ਸਾਹਮਣੇ।
ਹਾਂ ਹਾਂ
ਚੈਨਲ ਨੂੰ ਐ ਵਧੀਆ 90 ਕਿੱਲੀ ਆਓ ਮੇਰੇ ਭਰਾ।
ਹਾਂ, ਮਿਹਰਬਾਨੀ ਵੀਰ।
ਹਾਂ
ਲਓ ਵੀ ਦੋਸਤੋ, ਪ੍ਰਤਾਪ ਵੀਰ ਨੂੰ ਵੀ ਬੜੇ ਲੋਕ, ਬੜੇ ਭੈਣ ਭਰਾ ਪਸੰਦ ਕਰਦੇ ਆ, ਠੀਕ ਹੈ ਜੀ। ਵੀ ਰੇਟ ਮੁੱਲ ਜਿਹੜੇ ਆ ਬੜੇ ਵੱਢ ਵੱਢ ਕੇ ਵੀਰ, ਕਈਆਂ ਦੇ ਬੜੇ ਵੱਢ ਵੱਢ ਕੇ ਰੇਟ ਰੱਖ ਦਿੰਦਾ।
ਤੇ ਭਾਜੀ ਰੱਖਦਾ ਮੈਂ, ਪੁੱਛ ਲਓ, ਇਹ ਤੋਂ ਬਗੈਰ ਮੈਂ ਨਹੀਂ ਲਿਹਾਜ਼ ਰੱਖਦਾ।
ਹਾਂ
ਕਦੇ ਦੂਜੇ ਦਿਨ ਵੀਡੀਓ ਪੈਂਦੀ ਆ, ਪਿੱਛੋਂ ਵੀ ਲਾ ਕੇ ਲਈਦੀਆਂ ਤੇ ਗਾੜੀ ਵੀ ਲਾ ਕੇ।
ਹਾਂ, ਬਹੁਤ ਵਧੀਆ।
ਕਮਾਈ ਪਤਰੀ ਨਾ ਤੇ ਭਾਜੀ ਦੁੱਧ ਦਾ ਝੂਠ ਨਾ ਹੋਵੇ, ਇਹ ਗੱਲ ਪਹਿਲੋਂ ਅਸੀਂ ਆਖੀ ਦੀ, ਅਸੀਂ ਕਦੀ ਮਾਰਿਆ ਨੀਗਾ ਤੇ ਕਈ ਭੈਣ ਭਰਾ ਮਾਰਦੇ, ਦੁੱਧ ਦਾ ਨਹੀਂ ਅਜੇ ਤਾਈਂ ਤੁਹਾਨੂੰ ਆਇਆ ਲਾਮਾ ਸਾਡੇ ਨਾ ਆਊਗਾ ਹੀ।
ਨਹੀਂ ਕੋਈ ਇੰਨਾ ਮੈਨੂੰ ਲੱਗਦਾ ਵੀ ਰੋਜ਼ ਦੇ 8-7 ਪਸ਼ੂ ਵਿਕਣੇ ਹੁੰਦੇ ਆ,
ਹਾਂਜੀ ਹਾਂਜੀ
ਹਾਂਜੀ ਹਾਂਜੀ,
ਇਸ ਤਰ੍ਹਾਂ ਦੇ ਫਿਰ ਸਾਰੇ ਆਖਣ ਵੀ ਦੁੱਧ ਇੰਨਾ ਦੱਸਿਆ ਤੇ ਇੰਨਾ ਨਿਕਲਿਆ।
ਹਾਂਜੀ,
ਨਹੀਂ, ਹਾਂਜੀ ਹਾਂਜੀ
ਰੋਜ਼ ਦਾ ਕੰਮ ਆ ਭਾਜੀ।
ਲੈ ਵੀਰ ਸਤਨਾਮ, ਸ਼ੁਰੂਆਤ ਕਰ ਲਈਏ।
ਲਓ
ਇੱਕ ਸੋਹਣੇ ਕੱਦ ਬੁੱਤ ਵਿੱਚ ਤੇ ਪੂਰੀ ਵਜਨ ਲੋਡ ਵਾਲੀ ਇਹ ਮੱਝ ਆਪਣੇ ਕੋਲੇ।
ਹਾਂਜੀ ਵੀਰ ਜੀ, niliravi ਦੀ ਆ ਗਈ ਜੀ।
ਲਓ ਜੀ, ਨੀਲੀ ਦੇ ਵਿੱਚ ਆ ਦੋਸਤੋ, ਠੀਕ ਆ ਜੀ।
ਬਾਕੀ ਚੌੜਾ ਪਿੱਠ ਪੂੜਾ, ਪੂਰੀ ਜੰਮੀ ਪਲੀ ਆ।
ਹਾਂਜੀ।
ਸੋ ਵਜਨ ਲੋਡ ਪੂਰਾ, ਮਗਰ ਕੱਟਾ ਮੇਲ ਕਾਵਾ। ਦਿਨ ਕਿੰਨੇ ਕੁ ਦੀ ਸੂਈ ਆ?
ਇਹਨੂੰ ਹੋ ਗਏ ਨੇ ਵੀਰ ਜੀ 10 11 ਦਿਨ ਹੋ ਗਏ ਨੇ।
ਲਓ ਵੀ 10 11 ਦਿਨਾਂ ਦੀ ਸੂਈ ਆ ਤੇ ਦੁੱਧ ਕਿੰਨੇ ਕੁ ਤੇ ਚੱਲਣ ਡਈ?
ਦੁੱਧ ਵੀਰ ਜੀ ਹੁਣ 11 11.5 ਕਿਲੋ ਜੀ।
11 11.5 ਕਿਲੋ।
ਹਾਂਜੀ।
ਐ ਪੂਰਾ ਤੋਲਵਾ ਹੈ ਜੀ।
ਐ ਤੋਲਵਾ
ਭਾਜੀ ਭਾਵੇਂ ਲੀਟਰ ਕੋਈ ਆਪਦਾ ਨਾਲ ਲਾਇਆ ਵਾ, ਦੁੱਧ ਦਾ ਝੂਠ ਨਾ ਹੋਊਗਾ।
ਆਹ।
ਇੱਥੇ ਵੀਰ ਹੁਣਾਂ ਕੰਡੇ ਵੀ ਨਾਲ ਲਿਆਂਦੇ ਆਪਦਾ ਤੋਲ ਤੋਲ ਕੇ, ਕਹਿੰਦੇ ਦੁੱਧ ਦਾ ਝੂਠ ਨਾ ਹੋਊਗਾ।
ਆਹੋ।
ਆ
ਦੁੱਧ ਹਾਂਜੀ।
ਹਾਂ, ਬਿਲਕੁਲ ਸਹੀ ਗੱਲ।
ਬਸ ਬਸ ਜੀ, ਜਿੰਨੇ ਪੈਸੇ ਲਾਉਣੇ ਆਪਾਂ ਨੇ ਵੀ ਤਸੱਲੀ ਕਰੋ।
ਹਾਂਜੀ ਹਾਂਜੀ। ਜੇ ਕੋਈ
ਹਾਂਜੀ ਹਾਂਜੀ ਹਾਂਜੀ
ਐਡਾ ਕੁ ਕੰਡਾ ਵੀ ਜੇਬ 'ਚ ਪਾ ਕੇ ਲਈ ਆਓ।
ਏਦਾਂ ਭੈਣ ਭਰਾ ਮੰਗਵਾਊਗਾ ਤੇ 10 ਕਿਲੋ ਦੀ ਜਿੱਦਾਂ ਮਰਜ਼ੀ ਗਰੰਟੀ ਹੋ ਜੇ।
ਹਾਂਜੀ ਹਾਂਜੀ
ਆਹ
ਜੇ ਕੋਈ ਇੱਥੇ ਆਊਗਾ ਤੇ 11 11.5 ਚਵਾਵਾ।
ਠੀਕ ਹੈ, ਲੈ ਪ੍ਰਤਾਪ ਸਿੰਘ ਮਾੜਾ ਕੱਢੀਏ ਬਾਹਰ ਵਿਖਾਈਏ।
ਹਾਂਜੀ।
ਤੇ ਚਵਾਪ ਸਮਾ ਦੀ ਏਡੀ ਜ਼ਿਆਦਾ ਚੰਗੀ ਗੱਲਾਂ ਛੱਡ ਦਿਓ।
ਠੀਕ ਹੈ ਜੀ। ਸਤਨਾਮ ਸੂਆ ਹੋਊਗਾ ਤੀਜਾ ਕਿ ਕਿਵੇਂ?
ਤੀਜਾ ਤੀਜਾ ਸੂਆ ਵੀਰ ਜੀ, ਤੀਜਾ ਹੈ, ਬਹੁਤ ਵੱਡੀ ਕਰਮਾ ਦੀ।
ਲਓ ਜੀ। ਸੋ ਦੋਸਤੋ ਤੀਜਾ ਸੂਆ, ਠੀਕ ਹੈ ਜੀ, ਤੀਜਾ ਸੂਆ। ਹਾਈਟ ਕੱਦ ਤੁਸੀਂ ਆਪ ਹੀ ਵੇਖ ਕੇ ਜੱਜਮੈਂਟ ਕਰ ਲੈਣੀ, ਠੀਕ ਹੈ ਜੀ।
ਹੋਰ ਠੀਕ ਠਾਕ।
ਹਾਈਟ ਸੋਹਣੀ ਆ, ਕੱਦ ਕਾਠ ਬਹੁਤ ਵਧੀਆ, ਵੱਡਾ ਕੱਦ ਬੁੱਤ ਆ। ਸੋ 11 11.5 ਲੀਟਰ ਕਰਮ ਵਾਲੀ ਦੇ ਥੱਲੇ ਦੁੱਧ ਤੇ ਸੂਆ ਵੀ ਤਕਰੀਬਨ ਕੋਈ 10 11 12 ਦਿਨਾਂ ਦਾ ਕੋਈ ਸੂਆ ਮੰਨ ਕੇ ਸੌਦਾ ਕਰ ਲਿਓ ਤੁਸੀਂ। ਆਹ ਦੇਖੋ ਜੀ, ਠੀਕ ਆ। ਸੋ ਆਰਡਰ ਉਡਰ ਵਾਲੇ ਪਾਸਿਓਂ ਪੂਰੀ ਤੁਸੀਂ ਵੇਖੋ, ਜਿਵੇਂ ਜਿਵੇਂ ਦੋਸਤੋ ਚਵਾਈ ਦਾ ਸਮਾਂ ਨੇੜੇ ਆਈ ਜਾਂਦਾ ਤੇ ਲੇਵਾ ਤਕਰੀਬਨ ਉਵੇਂ ਭਰਨਾ ਭਰਨਾ ਕਰਮ ਵਾਲੀ ਨੇ ਸਟਾਰਟ ਕੀਤਾ, ਠੀਕ ਹੈ ਜੀ। ਤੇ ਪੂਛ ਉੱਪਰ ਤੱਕ ਵਾਈਟ ਆ। ਮਾਰਕਿੰਗ ਦੀ ਗੱਲ ਕਰੀਏ ਤੇ ਚਾਰੇ ਖੁਰ ਤੋਂ ਪਏ ਆ, ਠੀਕ ਆ, ਠੀਕ ਆ ਜੀ। ਅੱਛਾ ਵੀਰ ਸਤਨਾਮ, ਚੋਣ ਚਵਾਉਣ ਦੀ ਬਿਲਕੁਲ
ਵੀਰ ਜੀ ਐ 1 ਨੰਬਰ ਹੋਊਗੀ।
ਠੀਕ ਹੈ ਜੀ।
ਹਾਂਜੀ, ਚਵਾਪ ਸਮਾਨ ਦਾ ਨਾ ਕੋਈ ਲਾਮਾ ਆਊਗਾ।
ਲਓ ਜੀ,
ਫਿਰ ਕਾਗਜ਼ ਵਰਗੀ ਚਮੜੀ ਦੇਖੋ, ਪਤਲੀ ਮੈਂ ਦੀ ਦੇਖੋ, ਜਿੱਥੇ ਮਰਜ਼ੀ ਚੁੰਡੀ ਭਰ ਲਓ ਜੀ, ਦੇਖੋ।
ਹਾਂ ਲਓ ਵੀ ਦੋਸਤੋ, ਬਾਕੀ ਜੁੱਸਾ ਤੁਸੀਂ ਵੇਖੋ, ਭਾਰਾ ਜੁੱਸਾ, ਪੂਰੀ ਪਲੀ ਪਲੀਤੀ ਆ, ਬਾਡਾ ਬੂਡਾ ਵੱਡਾ ਇਸ ਮੈਂ ਦਾ, ਠੀਕ ਆ।
ਹਾਂ,
ਸੋ ਚੌੜਾ ਪੂਰਾ ਪਿੱਠ ਪੂਰਾ ਪੂਰਾ ਚੌੜਾ ਤੇ ਫੁੱਲ ਵਜਨ ਦੇ ਵਿੱਚ ਆ।
ਚੌੜੀ ਚਾੜੀ ਵੇਖੋ ਬਹੁਤ ਜ਼ਿਆਦਾ। ਹਾਂਜੀ ਹਾਂਜੀ
ਤੇ ਕਿਸ਼ਤੀ ਲੇਵਾ ਤੁਸੀਂ ਵੇਖੋ, ਅਗਾਂਹ ਧੁੰਨ ਤੋਂ ਲੈ ਕੇ ਤੇ ਬਿਲਕੁਲ ਸੂਹ ਨਾਲ ਜਿਹੜਾ ਲੇਵਾ ਟੱਚ ਕਰਦਾ। ਬਣਤਰ ਬੁਣਤਰ ਲੇਵੇ ਦੀ ਬਹੁਤ ਸੋਹਣੀ, ਜਿਵੇਂ ਇੱਕ ਵਹਿੜਾਂ ਦੀ ਵੇਖਦੇ ਨਾ ਵੀ ਜਿਵੇਂ ਫਾੜੀ ਵਾਲਾ ਚੱਡਾ।
ਹਾਂਜੀ।
ਆਹ ਵੇਖੋ,
ਚੱਡਾ ਬਹੁਤ ਖੁੱਲਾ ਡੁੱਲਾ ਵਾ।
ਆਹ ਦੇਖੋ ਜੀ। ਤੇ ਵੀਰ ਸਤਨਾਮ, ਇਹਦੀ ਕੀ ਡਿਮਾਂਡ, ਕੀ ਮੁੱਲ ਵਾੜੀ ਵੀਰ?
ਡਿਮਾਂਡ ਦੇ ਵਿੱਚ ਵੱਡੀ ਮੈਂ ਤੇ ਹਿਸਾਬ ਨਾਲ ਭਾਵੇਂ ਇੱਕ ਪੰਜ ਹੀ ਮੰਗ ਲਈਏ ਜੀ, ਪਰ ਤੁਹਾਨੂੰ ਪਤਾ ਵੀ ਆਪਾਂ ਬਾਬੇ ਦੀ ਕਿਰਪਾ ਨਾਲ ਮਾਲ ਵੇਚਣਾ ਹੁੰਦਾ ਰੋਜ਼, ਤੇ ਆਪਾਂ ਗਲਤ ਮੁੱਲ ਤੇ ਕਰਨਾ ਹੀ ਨਹੀਂ ਨਾ, ਆਪਦੀ ਕਮਾਈ ਰੱਖ ਕੇ ਮੁੱਲ ਲੈਣਾ ਜੀ।
ਹਾਂ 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 ਹਾਂ
ਮੁੱਲ ਵੀਰ ਜੀ ਦਾ ਲੱਖ ਰੁਪਇਆ ਕਰਦੇ ਆ ਤੇ 95,000 ਦੀ ਮੈਂ ਦੇ ਦਾਂਗੇ।
ਲੱਖ 95 ਦੀ
ਹਾਂਜੀ।
ਰਾਮ ਸਿੰਘ ਦਾ ਮੁੱਲ ਨਹੀਂ ਆਪਾਂ ਕਰਨਾ ਸੰਧੂ ਸਾਹਿਬ, ਇਹ ਤਿੰਨ ਛੱਡਾਂਗੇ ਸੰਧੂ ਸਾਹਿਬ ਇਹਦੇ ਵਿੱਚੋਂ।
ਕਰ ਦਈਏ ਛੋਟਾ ਛਾਟਾ ਫਿਰ ਪ੍ਰਤਾਪ ਸਿਆ। 92 ਦੀ, 92 ਦੀ, ਹੋਰ 91.5 ਦੀ।
ਹਾਂ, 500 ਛੋੜ। ਹਾਂ, 3500 ਛੱਡ ਦਿੱਤਾ ਹੁਣ ਇਹਦੇ ਬਿਨਾਂ ਆਖਣ ਤੋਂ, ਤੇ ਇੰਨੇ ਭਾਅ ਦੀ ਕੋਈ ਮੈਂ ਨਾ ਦਊਗਾ।
ਲਓ 91.5। ਆਹ
ਵੀਡੀਓ ਵੇਖ ਕੇ ਤੇ ਫਿਰ ਸਾਡੀ ਮੈਂ ਨੂੰ ਹੱਥ ਪਾਉਣ, ਏਡੀ ਮੈਂ ਦਾ ਲੋਕਾਂ ਇੱਕ ਪੰਜੀ ਇੱਕ ਵੀਹ ਮੰਗਣਾ।
ਹਾਂ,
ਅਸੀਂ ਉਹ ਨਹੀਂ ਆਂਦੇ, ਸਾਡੇ ਭਰਾ ਜਿੰਨੇ ਮਰਜ਼ੀ ਮੰਗਣ, ਪਰ ਅਸੀਂ ਬਹੁਤ ਭਾਅ ਨਾਲ ਮੈਂ ਤੋੜ
ਬੜਾ
ਆਹੋ, ਆਪਾਂ ਆਪਣੀ ਸਮਝ
ਕੇ ਲਈ ਆ।
ਵੀ
ਆ ਜੀ।
ਹਾਂ
ਕਮਾਈ ਆਪਦੀ ਬਿਲਕੁਲ ਜੀ
ਹਾਂਜੀ,
ਹਾਂਜੀ ਹਾਂ
ਆਪਦੀ ਸਮਝ ਨਾਲ, ਹਰ ਇੱਕ ਦੀ ਆਪੋ ਆਪਣੀ ਖਰੀਦ
ਆਪਾਂ ਨੂੰ ਕੋਈ ਕਿਸੇ ਨਾਲ ਨਹੀਂ ਮਤਲਬ, ਆਪਾਂ ਆਪਣੀ ਸਮਝ।
ਹਾਂਜੀ ਹਾਂ, ਬਿਲਕੁਲ ਜੀ
ਆ ਤੇ ਆਪੋ ਆਪਣੀ ਵੇਚ ਆ।
ਹਾਂਜੀ ਹਾਂਜੀ ਵੀਰ ਜੀ, ਵੇਖੋ
ਬਿਲਕੁਲ।
ਲਓ ਵੀ ਭਰਾਵੋ, 91,500 ਦੀ ਮੈਂ ਤੁਹਾਨੂੰ ਮਿਲ ਜਾਊਗੀ, ਫੁੱਲ ਵੱਡੀ ਆ, ਠੀਕ ਆ ਜੀ।
ਪੂਰੀ ਫੁੱਲ ਵੱਡੀ ਮੈਂ ਆ, ਜੇ ਕੋਈ ਗਾੜੀ ਭੈਣ ਭਰਾ ਸੇਵਾ ਕਰਕੇ ਜਿੰਨਾ ਮਰਜ਼ੀ ਦੁੱਧ ਚੋਲੇ ਜੀ।
ਇਹਨੂੰ ਛੋਟੀ ਨਹੀਂ ਕੋਈ ਭਾਜੀ
ਆਹ ਲਓ ਜੀ,
ਹਾਂ, ਇਹ ਜਵਾਬ ਮੈਂ ਐਡਾ ਲੱਗਾ ਕਿ ਗੱਲ।
ਕਹਿ ਮੈਂ ਛੋਟੀ ਹੈਗੀ,
ਪੂਰੀ ਵਜਨ ਲੋਡ ਵਾਲੀ ਆ।
ਹਾਂਜੀ।
ਧਾਰਾ ਧੂਰਾ ਵੀਰ ਸਤੇ ਐਨ ਬਰਾਬਰ ਆ।
ਇਹ ਵੀਰ ਜੀ ਅਗਲੇ ਨਾਲ ਅਗਲਾ, ਮਗਰਲੇ ਮਗਰਲਾ ਬਰਾਬਰ ਹੋਊਗਾ।
ਲਓ ਜੀ,
ਹਾਂਜੀ।
ਓਕੇ ਹੋ ਗਈ।
ਲਓ ਜੀ, ਬਾਕੀ ਸੋਹਣੀ ਫੇਸ ਕੁਆਲਿਟੀ ਵਿੱਚ ਆ, ਫੁੱਲ ਵਜਨ ਲੋਡ ਵਾਲੀ ਆ।
ਹਾਂਜੀ।
ਇਹ ਮੇਰਾ ਵੀਰ ਤੁਸੀਂ ਇੱਕ ਅੰਗ ਕੇ ਸੌਦਾ ਕਰਿਓ, ਪੂਰੇ ਵਜਨ ਲੋਡ ਵਾਲੀ ਮੈਂ ਜਿਹੜੀ ਆਪਾਂ ਮੱਝ ਲੈਣ ਚੱਲੇ ਆ, ਠੀਕ ਆ। ਤੇ 91,500 ਯੈਸ ਨੋ ਆ, ਠੀਕ ਆ। ਤੇ ਮਗਰ ਕੱਟਾ ਮੇਲ ਕਾਫ ਆ। ਇੱਧਰ ਵੀਰ ਸਤਨਾਮ ਆ ਜਾਈਏ ਤੇ ਆ ਝੋਟੀ ਕਿਵੇਂ ਆ?
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਝੋਟੀ, 6 ਦੰਦ, ਕੰਨੀਆਂ ਪੱਟਣ ਨਹੀਂ ਮਾੜੀਆਂ ਮਾੜੀਆਂ, ਮਤਲਬ 6 ਬਰਾਬਰ ਦੇ ਹੋਏ ਆ ਤੇ ਦੂਜੀਆਂ ਕੰਨੀਆਂ ਸਾਈਡਾਂ ਵਾਲੀਆਂ ਨਹੀਂ ਹਲੇ ਹੋਈਆਂ।
ਠੀਕ ਆ ਜੀ। ਆ ਕੰਨੀਆਂ ਅਜੇ ਮਤਲਬ ਕਿ ਖੜੀਆਂ ਐ।
ਹਾਂਜੀ ਹਾਂਜੀ, ਤੇ ਆ ਪਰਸੋਂ ਦੀ ਝੋਟੀ ਸੂਈ ਜੇ, ਵੇਖੋ ਗਿੱਲਾ ਨਾੜੂ ਵਾਲੇ ਉੱਤੇ।
ਮਗਰ ਕੀ ਆ ਗਿਆ? ਕੱਟਾ।
ਕੱਟਾ ਜੀ ਕੱਟਾ।
ਲਓ ਜੀ, ਗਿੱਲੇ ਨਾੜੂਏ ਤੇ ਬੱਚਾ ਮਗਰ ਕੱਟਾ, ਤੇ ਪਰਸੋਂ ਦੀ ਸੂਈ ਆ, ਪਹਿਲਣ ਝੋਟੀ ਆ।
ਹਾਂਜੀ ਹਾਂਜੀ, ਨਾ ਨਾ ਵੀਰ ਜੀ, ਪਰਵਾਹ ਹੀ ਕੋਈ ਨਹੀਂ, ਜਦੋਂ ਮਰਜ਼ੀ ਜਿੱਦਾਂ ਮਰਜ਼ੀ ਬੱਚਾ ਛੱਡ
ਕੋਈ ਬੱਚੇ ਬੁੱਚੇ ਲੈਣ ਵਿੱਚੋਂ ਔਰ
ਨਹੀਂ ਭਾਵੇਂ ਨਾ
ਕੇ ਚੋ, ਬਹੁਤ ਹੀ ਜ਼ਿਆਦਾ ਠੰਡੀ ਕਰਮਾਂ ਵਾਲੀ, ਲੱਤ ਨਹੀਂ ਪੁੱਟ ਕੇ ਦੂਜੇ ਥਾਂ ਤੇ ਰੱਖ ਦੀ।
ਹਾਂ ਠੀਕ ਆ ਜੀ। ਲਓ ਵੀ ਪਹਿਲਣ ਝੋਟੀ ਆ ਦੋਸਤੋ, ਤੇ ਵਿਰਲ ਵੰਡ ਬੜੀ ਸੋਹਣੀ ਆਪਸੀ ਥਣਾਂ ਦੀ, ਤੇ ਲੰਬੀ ਲੰਬੀ ਵੀ ਬਹੁਤ ਸੋਹਣੀ ਆ ਕਰਮਾਂ ਵਾਲੀ, ਲੰਬਾਈ ਵਿੱਚ ਵੀ ਪੂਰੀ ਆ।
ਹਾਂਜੀ, ਲੈ ਚਲੋ, ਸਾਰੀ ਚੰਗੀ ਹੈ ਜੀ।
ਆਹ ਦੇਖੋ,
ਕਾਲੀ ਸ਼ਾਹ ਝੋਟੀ ਬਹੁਤ ਜ਼ਿਆਦਾ ਖਰੀ। ਫਿਰ ਚੱਡਾ ਵੇਖੋ ਕਿੱਡਾ ਫਿਕਸ ਲੱਗਾ ਕਰਮਾਂ ਵਾਲੀ।
ਲੈ ਵੀ ਠੀਕ ਆ ਜੀ। ਸੂਰਤ ਸਾਰਤ ਵੀ ਬੜੀ ਸੋਹਣੀ ਆ, ਠੀਕ ਆ ਜੀ। ਗੁਲਾਈ ਦੇ ਵਿੱਚ ਥੋੜਾ ਜਿਹਾ ਸਾਈਡ ਤੋਂ ਗੁਲਾਈ ਦੇ ਵਿੱਚ ਸਿੰਘ ਆ।
ਮੂੰਹ ਵਿਖਾ ਕੇ ਸਤਨਾਮ ਸਿੰਘ ਮੜਿਆ।
ਘੁਮਾ ਦੇ ਘੁਮਾ ਦੇ, ਸੋਚਾਂ 'ਚ ਪੈ ਗਿਆ ਪ੍ਰਤਾਪ ਸਿੰਘ।
ਇਦਾਂ ਫਰਕ ਆ ਜੀ।
ਨਹੀਂ ਮਹਾਰਾਜ, ਮੈਂ ਕਿਹਾ ਮੂੰਹ ਵਿਖਾ ਦਿੰਦੇ ਕਿਹੜਾ ਕਿਹੜਾ ਇੱਕ ਸੀਗਾ।
ਨਹੀਂ ਮੂੰਹ ਵੀ ਵਿਖਾ ਦੇ, ਥੋੜਾ ਹੋਰ ਮੋੜ ਦੇ, ਦੇ ਦੇ ਗੇੜੇ ਦੇ ਕੇ।
ਠੀਕ ਠੀਕ ਹੈ।
ਇਹ ਗਾੜ ਵੀ ਝੋਟੀ ਦੀ ਵੀਰ ਜੀ 1.5 1.75 ਕਿਲੋ ਗਾੜ ਹੋਊਗੀ।
ਠੀਕ ਆ ਜੀ।
ਹਾਂਜੀ,
ਆਹ ਕਰੋ ਚੈੱਕ ਜੀ।
ਚੱਲ ਸਬਰ ਕਰੋ।
ਅੱਛਾ ਤੇ ਵੀਰ ਸਤਨਾਮ ਬੌਲਾ ਕਿੰਨਾ ਕੁ
10 ਕਿਲੋ ਵੀਰ ਜੀ ਬੋਲਾ ਹੋਊਗਾ, 9 ਕਿਲੋ ਦੀ ਫੁੱਲ ਗਰੰਟੀ ਹੋਊਗੀ।
ਬੌਲੇ ਦੀ?
ਹਾਂ, 10 ਕਿਲੋ ਬੋਲਾ ਝੋਟੀ ਕੋਈ ਜਦੋਂ ਮਰਜ਼ੀ ਕੋਈ ਭੈਣ ਭਰਾ ਕੇ ਚੋਵੇ ਤੇ 9 ਕਿਲੋ ਦੇ ਭਾਵੇਂ ਕੋਈ ਧਾਰ ਨਾ ਮਾਰੇ। ਇਹ ਲੇਵੇ ਲੂਵਾ ਵੇਖੋ, ਨਿੱਗਰ ਚੱਡਾ ਹੈ ਵਧੀਆ।
ਲਓ ਜੀ।
ਜਵਾਬ ਵਾ ਵੀਰ ਜੀ ਏਡਾ ਪੋਲਾ, ਭਾਵੇਂ ਛੋਟੇ ਬੱਚੇ ਨੂੰ ਥੱਲੇ ਵਾ ਦੇ।
ਸੋ ਵੰਡ ਜਿਹੜੀ ਦੋਸਤੋ ਥਣਾਂ ਦੀ ਬਹੁਤ ਜ਼ਿਆਦਾ ਸੋਹਣੀ ਆ, ਚੰਗੀ ਸਪੇਸ ਆ, ਚੱਪੇ ਚੱਪੇ ਤੇ ਥਣ ਲੱਗਾ ਕਰਮ ਵਾਲੀ ਨੂੰ, ਤੇ ਥਣ ਬੜਾ ਵੇਖੋ ਪੂਰਾ ਮੁੱਠੀ ਥਣ। ਸੋ ਪਹਿਲਣ ਝੋਟੀ ਆ, ਪਸੰਦ ਆਊਗੀ, ਠੀਕ ਆ ਜੀ। ਚਵਾ ਪਸਮਾ ਦੀ ਇੱਕ ਨੰਬਰ ਆ, ਠੀਕ ਆ ਜੀ। ਆਹ ਦੇਖੋ, ਸੋ ਪਹਿਲਣ ਝੋਟੀ ਆ, ਨਾਲ ਦੀ ਨਾਲ ਇੱਕ ਵਾਰੀ ਮਾੜਾ ਜਿਹਾ ਬੱਚਾ ਛੱਡ ਕੇ ਤੁਹਾਡਾ ਸ਼ੱਕ ਸ਼ੁਕ ਕਿਸੇ ਵੀ ਏਦਾਂ ਨਾ ਹੋਵੇ।
ਧਾਰਾਂ ਮਰਾ
ਠੰਡੀ ਧੀਰੀ ਦਾ ਵੀਰ ਜੀ ਕੋਈ ਅੰਤ ਹੀ ਨਹੀਂ ਕਰਨਾ।
ਆਹ ਲਓ,
ਨਹੀਂ ਤੇ ਝੋਟੀਆਂ ਲੱਗ ਗਈ ਲੱਗਣੀ।
ਕਿਉਂਕਿ ਬਹੁਤੇ ਵੀਰਾਂ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਹਿ ਜੇ ਵੀ ਪਹਿਲਣ ਝੋਟੀ ਆਪਾਂ ਵਾਰ-ਵਾਰ ਤਾਂ ਹੀ ਪੁੱਛ ਲੈਂਦੇ ਆ ਓਨਰ ਤੋਂ ਵੀ ਕੋਈ ਔਲ ਊਲ ਤੇ ਨਹੀਂ ਕਰਦੀ।
ਹਾਂਜੀ, ਨਹੀਂ ਵੀਰ ਜੀ, ਭਾਵੇਂ ਦਿਹਾੜੀ ਦਾ ਚਾਰ ਨਾਲ ਬੱਚਾ ਛੱਡ ਕੇ ਬਹਿ ਜਾਓ ਜੀ ਥੱਲੇ, ਏਡੀ ਠੰਡੀ ਕਰਮਾਂ ਵਾਲੀ।
ਬਾਕੀ ਤੁਹਾਡੇ ਸਾਹਮਣੇ ਪੇਸ਼ ਕਰ ਹੀ ਦਿੱਤੀ ਆ। ਲਓ ਜੀ, ਆਹ ਦੇਖੋ ਜੀ, ਸੋ ਬੱਚਾ ਚੁੰਘਣ ਡਿਆ, ਠੀਕ ਆ ਜੀ।
ਹਾਂ, ਕੋਈ ਗੱਲਬਾਤ ਨਹੀਂ।
ਤੇ ਨਾਲ ਹੀ ਆਪਾਂ 5-5 7-7 ਧਾਰਾਂ ਮਾਰ ਕੇ ਤੁਹਾਨੂੰ ਵਿਖਾ ਦੇਣੀ ਆ। ਸੋ ਝੋਟੀ ਵੀ ਝੋਟੀ ਆ, ਵੇਖੋ ਜੀ, ਸ਼ਾਹੀ ਸ਼ੂਈ ਕਰੋ ਚੈੱਕ।
ਆਲਿਆ ਹਾਂ ਆਪਰ ਚਲੋ।
ਲਓ ਜੀ,
ਵਾਹ ਸੱਚਾ ਪਾਤਸ਼ਾਹ।
ਆਹ ਦੇਖੋ, ਆਹ ਅਗਲੇ ਥਣਾਂ ਦਾ ਚਵਾ,
ਦੇਖੋ ਮੋਟੀ ਧਾਰ।
ਧਾਰ ਵੇਖੋ ਦੋਸਤੋ, ਮੋਟੀ ਧਾਰ, ਬਹੁਤ ਸੋਹਣੀ ਚਵਾਈ ਆ ਵੇਖੋ ਜੀ। ਆਹ ਮਗਰਲੇ ਥਣਾਂ ਦੀ ਚਵਾਈ ਹੈ ਜੀ, ਠੀਕ ਆ ਜੀ। ਤਾਂ ਪਸ਼ੂ ਲੈਣਾ ਦੋਸਤੋ ਬਿਲਕੁਲ ਸੋਨੇ ਵਰਗਾ ਟਣਕਾ ਕੇ ਪਸ਼ੂ ਲਿਆ ਕਰੋ।
ਹਾਂਜੀ।
ਤੇ ਅੱਗੋਂ ਵੀ ਵਪਾਰੀ ਵੀਰਾਂ ਨੂੰ ਵੀ ਆਪਣੀ ਬੇਨਤੀ ਆ, ਪੂਰਾ ਜਿਹੜਾ ਸਾਫ ਸੁਥਰਾ ਪਸ਼ੂ ਇਸੇ ਤਰ੍ਹਾਂ ਦਾ ਪਸ਼ੂ ਲਿਆ ਕੇ ਸਾਹਮਣੇ ਪੇਸ਼ ਕਰੀਏ ਵੀਰਾਂ ਦੇ।
ਬੋਲੀ ਤੇ ਵੀਰ ਜੀ ਐਡੀ ਭਾਵੇਂ ਛੋਟੇ ਦਾ ਵਿੱਚ ਨਾੜਾ ਨੂੜਾ ਵੇਖੋ ਬਰੀਕ ਬਰੀਕ ਰਿਹਾ। ਹਾਂਜੀ।
ਆਹ ਕਰੋ ਚੈੱਕ, ਠੀਕ ਆ। ਸੋ ਚੰਗੀ ਝੋਟੀ ਆ, ਕੋਈ ਭਰਾ ਲੈ ਕੇ ਜਾਊਗਾ, ਵਾਧੇ ਬੰਦੀ ਆ, ਕੋਈ 2-4 ਸੂਏ 5 ਸੂਏ ਟਿਕਾ ਕੇ ਜਿਹੜਾ ਪੀਊਗਾ ਦੁੱਧ, ਠੀਕ ਆ।
ਪਾਣੀ ਮਾਰ ਦੇ। ਪੀਣਾ, ਹਾਂਜੀ, ਪੀਣ ਵਾਲੀ ਹੈ। ਹਾਂਜੀ। ਇਹ ਵੀਰ ਜੀ ਲੇਵੇ ਦੀ ਬਹੁਤੀ ਕਰਮਾਂ ਵਾਲੀ ਸਾਫ ਸਫਾਈ, ਲੇਵੇ ਦੀ ਹੱਥੋਂ ਜ਼ਿਆਦਾ ਸਫਾਈ ਹੈ।
ਹਾਂ ਜੀ, ਹਾਂ
ਹਾਂਜੀ। ਸਟਾਰਟਿੰਗ ਝੋਟੀ ਨੇ ਬੜੀ ਚੰਗੀ ਕੀਤੀ। ਚਲੋ ਪਹਿਲਾਂ ਆਪਾਂ ਵੇਖਿਆ ਕੋਈ ਨਹੀਂ ਕਿ ਸਾਈਂ ਕੋਲ ਝੋਟੀ ਚਲ ਗਈ ਤੇ ਮੇਰੇ ਹਿਸਾਬ ਨਾਲ ਝੋਟੀ 12 ਕਿਲੋ ਦੁੱਧ ਭਰ ਦੂ ਪਹਿਲਾਂ ਨਹੀਂ। ਹਾਂਜੀ।
ਹਾਂ, ਨਹੀਂ ਕੱਦ ਕੁੱਦ ਸੋਹਣਾ ਵੱਡਾ ਉੱਚਾ ਕੱਦ ਆ।
ਹਾਂਜੀ ਹਾਂਜੀ ਹਾਂਜੀ।
ਸਤਨਾਮ ਆਪਾਂ ਦੇਵਾਂਗੇ ਕਿੰਨੇ ਦੀ ਵੀਰ?
ਰੋਕਣਾ ਵੀਰ ਜੀ
ਹਾਂ
ਲੱਖੋਂ ਬੜੀ ਅੰਦਰ ਹੋ ਜਾਊਗੀ, ਬਹੁਤ ਜ਼ਿਆਦੀ
ਦੇਣ ਨੂੰ ਤਾਂ
ਹਾਂ
ਹਾਂਜੀ।
ਛੋਟ ਸਤਨਾਮ ਸਿੰਘ ਕਰੀ ਲਾਂਗੇ।
ਹੁਣ ਝੋਟੀ ਦੇ ਭਾਵੇਂ ਉਹਦੀ ਗੱਲ ਹੁਣ ਮਤਲਬ ਪ੍ਰਤਾਪ ਸਿੰਘ ਭਾਵੇਂ ਲੱਖ ਰੁਪਏ ਦੀ ਮੁੱਲ ਕਰੀ ਝੋਟੀ ਵੇਚ ਜੂਗੀ, ਆਪਾਂ ਦੇ ਦੇਣੀ ਝੋਟੀ ਰੋਕਣੇ।
ਹਾਂ,
ਮੁੱਲ ਆਪਾਂ ਝੋਟੀ ਦਾ ਕਰਦੇ ਵੀਰ ਜੀ 95 ਨਾ 92 ਨਾ 90, 85,000 ਦੀ ਝੋਟੀ ਦੇ ਦਾਂਗੇ।
ਜੇ ਕਰੇਗਾ 90 ਦੇ ਗਾਹਕ ਨਹੀਂ ਸਤਨਾਮ ਸਿੰਘ ਲੱਗੇ, ਫੇਰ ਉੱਠ ਜਾਣਾ ਕੰਮ। ਜਾਇਜ਼ ਮੁੱਲ ਕਰੇਗਾ ਤੇ ਫਿਰ ਹੁਣੇ ਵੇਚ ਜੂ।
ਆਏ ਖਲੋ ਜਾ, ਖਲੋ,
ਕਰੇਗਾ 90 ਗਾਹਕ ਨਹੀਂ ਲੱਭੇ।
ਗਾਹਕ ਨਾ ਲੱਭੇ।
ਹਾਂ ਹਾਂ,
ਆਹੋ
ਲੱਭਣੇ
ਜਾਇਜ਼ ਕਰ ਦੱਸ ਘੇਰੀ
ਹਾਂ,
85 ਦੇ ਦਾਂਗੇ।
ਧੱਕਾ ਹੀ
ਜੇ ਦੇ ਦੇ ਉਹ ਉਹਦਾ ਜੇ ਦੇ ਦੇਗਾ
ਹੈਂ?
ਧੱਕਾ ਹੀ।
80 ਤੇ ਗਾਹਕ ਨੇ ਕਹਿਣਾ ਜੇ ਹੋਰ ਫੇਰ ਨਵੀਂ ਲੱਭੀ ਤੇ ਦਸੀ।
ਹਾਂ ਹਾਂ ਹਾਂ, ਤੇ ਮੈਂ ਵੀ ਇਹਨਾਂ ਕਰ ਦਈਏ 80,
ਹਾਂ ਹੈ
ਨਹੀਂ ਨਹੀਂ 80 ਨਹੀਂ।
ਮੈਂ ਭੁੱਲ ਗਿਆ ਫਰੰਟ।
ਹਾਂ।
ਨਹੀਂ, 80 ਤੇ 2 ਦੀ ਦੇ ਦਾਂਗੇ।
82 ਦੀ।
ਹਾਂਜੀ, ਬਿਲਕੁਲ ਕਮਾਈ ਵਾਲੀ ਨਹੀਂ ਗੱਲ ਹੁਣ ਸੰਧੂ ਸਾਹਿਬ ਵਿੱਚ।
ਸਿਰਫ ਪਤਲੀ ਜੀ ਕਮਾਈ ਵੀਰ ਜੀ।
ਲਓ ਦੋਸਤੋ ਸੋਨਾ ਹੀ ਆ, ਠੀਕ ਆ,
ਹਾਂ,
ਹਾਂ ਹਾਂਜੀ।
ਪਸ਼ੂ ਨਹੀਂਗਾ ਸੋਨਾ ਹੀ ਕਵਾਂਗੇ, ਸੋਨੇ ਵਰਗਾ ਪਸ਼ੂ ਆ। ਤੇ ਬਾਕੀ ਮੇਰੇ ਵੀਰਾਂ ਦੀ ਸਮਝ ਆਪੋ ਆਪਣੀ, ਠੀਕ ਆ, ਠੀਕ ਆ ਜੀ।
ਫਿਰ ਐਡੀ ਠੰਡੀ ਭਾਵੇਂ ਚਾਰ ਨਾਲ ਬੱਚਾ ਝੋਟੀ ਥੱਲੇ ਲਾ ਕੇ ਬਹਿ ਜਾਓ, ਜਦੋਂ ਮਰਜ਼ੀ ਬੱਚਾ ਉਸੇ ਪਸਮੂਗੀ।
ਬਾਕੀ ਜਿਹੋ ਜਿਹਾ ਪਸ਼ੂ ਉਹੋ ਜਿਹਾ ਭਾਅ ਪੜਤਾ ਮੇਰੇ ਵੀਰੇ, ਉਹ ਪਸ਼ੂ ਵੀ ਬਿਲਕੁਲ ਚੜ੍ਹਦੇ ਤੋਂ ਚੜ੍ਹਦੇ ਖੜਾ ਹੁੰਦਾ, ਉਹੋ ਜਿਹਾ ਮੁੱਲ ਭਰਨਾ ਪੈਂਦਾ, ਜਿੰਨਾ ਗੁੜ ਪਾ ਲਈਏ ਓਨਾ ਹੀ ਮਿੱਠਾ।
ਹਾਂ ਹਾਂਜੀ ਹਾਂਜੀ।
ਬੜਾ ਜੀ ਕਰਦਾ ਭਰਾਵਾਂ ਦੇ ਸਾਹਮਣੇ ਬਿਲਕੁਲ ਭਾ ਲਾ ਲਾ ਕੇ ਸੁੱਟ ਗਏ, ਪਰ ਗਾੜੀ ਸੰਧੂ ਸਾਹਿਬ ਪੇਸ਼ ਨਹੀਂ ਕੀ ਚੱਲਦੀ।
ਹਾਂ ਹਾਂ
ਕਿਉਂ ਫਿਰ ਵੀ ਮਾਲ ਦਾ ਮਾਲ।
ਮੈਂ ਅੱਧਾ ਅੱਧਾ ਘੰਟਾ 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 ਖਪਦਾ ਰਹਿਣਾ ਹੈ, ਦਲਾਲ ਵੀ ਨਾਲ ਹੁੰਦੇ ਆ ਵੀਰ ਦੇ ਗਾੜੀ, ਪਰ ਮੈਨੂੰ ਮੇਰਾ ਜ਼ੋਰ ਫੁੱਲ ਲੱਗ ਜਾਂਦਾ ਵੀ ਤੋੜ ਕੇ ਲਈਏ ਤੇ ਭਰਾਵਾਂ ਦੇ ਸਾਹਮਣੇ ਬਿਲਕੁਲ ਰੇਟ ਸੁੱਟ ਕੇ ਜਾਵੇ।
ਹਾਂ ਹਾਂ, ਵੀ ਪੋਲਾ ਲਈਏ ਤੇ ਪੋਲਾ ਹੀ ਦਈਏ।
ਹਾਂਜੀ ਹਾਂਜੀ, ਬੜਾ ਜੀ ਕਰਦਾ ਪਰ ਮਾਲ
ਹਾਂ ਹਾਂ ਜੀ।
ਬਹੁਤ ਵਧੀਆ, ਬਹੁਤ ਵਧੀਆ, ਚੰਗੀ ਗੱਲ ਆ ਜੀ।
ਜਿਹੜੇ ਹਿਸਾਬ ਨਾਲ
ਵੀਰ ਜੀ ਹੁਣ ਵੇਖੋ ਜੇ ਤੇ ਅਸੀਂ ਝੋਟੀ 2 ਦਿਨ ਡਾ ਕੇ ਵੇਖ ਲਈ, ਭਾਵੇਂ ਝੋਟੀ ਵੇਚ ਲਈ 90,000 ਰੁਪਏ ਦੀ, ਪਰ ਬਾਬੇ ਦੀ ਕਿਰਪਾ ਨਾਲ ਮਾਲ ਨਹੀਂ ਤਿੰਨ ਡੰਗਰ ਬਾਹਰ ਸਾਡੇ ਚਾਰ ਫੇਰ ਲਾਏ ਖਲੋਤੇ ਆ।
ਲਓ ਜੀ। ਹਾਂ ਹਾਂ,
ਸਿਰਫ ਇਹ ਹੁਣ ਵੇਚ ਕੇ ਤੇ ਭਲਕੇ ਉਹ ਲਿਆਉਣੀਆਂ ਆ, ਮਾਰੇ ਸੁੱਖ ਰੱਖੇ।
ਬੰਨੇ ਕੋਈ ਜਗ੍ਹਾ ਨਹੀਂ ਨਾ ਹੈਗੀ, ਗੱਲ ਤੇ ਇਹ ਆ।
ਹਾਂ
ਲਓ ਵੀ ਦੋਸਤੋ ਚੰਗੀ ਝੋਟੀ ਆ, ਨਾੜੂਏ ਦੇ ਨਾਲ ਬੱਚਾ, ਠੀਕ ਆ ਜੀ, ਕੱਟਾ ਮਗਰ ਮੇਲ ਕਾਫ ਆ। ਬਾਕੀ ਮੇਰੇ ਵੀਰ ਹੱਥ ਪਾ ਲਿਓ, ਕੋਈ ਛੱਡ ਕੇ ਨਾ ਜਾਇਓ, ਝੋਟੀ ਚੰਗੀ ਆ। ਅੱਗੇ ਕੋਈ ਵੀਰ ਸਾਂਭਣ ਵਾਲਾ ਕੋਈ ਚੰਗਾ ਮਿਲ ਗਿਆ ਸਾਈਂ ਤਾਂ ਦੁੱਧ ਤੁਸੀਂ ਚੰਗਾ ਚੋਲੋਗੇ ਇਹਦੇ ਥੱਲਿਓਂ।
ਬਹੁਤ ਚੰਗਾ ਦੁੱਧ ਚੱਲੂ।
ਵੀਰ ਸਤਨਾਮ ਇਹ
ਇਹ ਵੀ ਝੋਟੀ ਵੀਰ ਜੀ ਪਹਿਲਾ ਸੂਆ ਸੂਈ ਆ, ਇਹਨੂੰ ਹੁਣ ਕੋਈ 40 42 ਦਿਨ ਹੋ ਗਏ, ਮਤਲਬ ਉਹਨਾਂ ਦੇ ਕਹਿਣ ਮੁਤਾਬਕ ਟੀਕਾ ਭਰਿਆ ਸੀ ਝੋਟੀ ਨੂੰ।
ਅੱਛਾ ਜੀ, ਅੱਛਾ ਜੀ, ਮਤਲਬ ਕਿ ਡੇਢ ਕੁ ਮਹੀਨੇ ਦੇ ਲਾਗੇ ਸਾਗੇ, ਤੇ ਹਜੇ ਚਲੋ ਚੈੱਕ ਪਾਸ ਵਿੱਚ ਤਾਂ ਕੋਈ 15 ਦਿਨ ਜਾਂ 25 20 25 ਦਿਨ ਨਹੀਂ ਹੋਣਗੇ।
ਹਾਂਜੀ। ਡੇਢ ਕੁ, ਹਾਂਜੀ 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 ਹਾਂਜੀ। ਨਹੀਂ ਆਪਾਂ ਵੀਰ ਜੀ ਨਾ ਤਾਂ ਆਪਾਂ ਮਤਲਬ ਰੱਬ ਦੇ ਆਸਰੇ ਲਈ ਤੇ ਰੱਬ ਦੇ ਆਸਰੇ ਅੱਗੇ ਦੇ ਦੇਣੀ ਆ ਗਾੜੀ, ਅਗਲੇ ਦੇ ਮੁਕੱਦਰ ਭੈਣ ਭਰਾ ਜੇ ਕੋਲ ਲੈ ਜੇ।
ਹਾਂ ਅੱਛਾ ਵੀਰ ਸਤਨਾਮ ਦੁੱਧ ਕਿੰਨਾ?
ਹਾਂਜੀ। ਦੁੱਧ 6 ਕਿਲੋ ਜੇ, ਤੇ ਮਿਲਦੀ ਇਹਨੂੰ ਆ ਮਗਲੇ ਤੋਂ ਨਾ ਵੰਗਾ ਕੇ ਆਇਆ ਵੀਰ ਜੀ।
ਆ ਹਾਂ,
ਏਦਾਂ ਮਾੜਾ ਜਿਹਾ ਵੰਗਾ ਪਾ ਕੇ ਬਹਿ ਜਾਓ, ਥਾਪੀ ਮਾਰ ਕੇ ਉਸੇ ਵੇਲੇ ਪਸੰਦ ਦੀ ਲਾਤੀ ਨਹੀਂ ਪੁੱਟਦੀ।
ਆਪਣੇ ਘਰੇ ਆਣ ਕੇ ਵੀ ਪਹਾੜੇ ਤੇ ਮਿਲਦੀ ਰਹੀ।
ਆਪਣੇ ਘਰੇ ਵੀ ਏਦਾਂ ਮਿਲ ਪਈ ਆ।
ਠੀਕ ਆ ਜੀ।
ਹਾਂਜੀ, ਇੱਕ ਨੰਬਰ ਦਾ, ਇੱਕ ਨੰਬਰ ਦਾ ਜਵਾਬ ਸਮਾਨ ਦਾ ਤੇ ਮਾੜਾ ਲੈਣਾ ਹੀ ਨਹੀਂ ਤੇ ਜੋ ਮਰਜ਼ੀ ਹੋਵੇ।
ਜਵਾਬ ਪਸਮਾ ਭੂਰ ਛਿੱਟਾ ਕੋਈ। ਲਓ ਵੀ ਦੋਸਤੋ, ਜਵਾਬ ਪਸਮਾ ਇੱਕ ਨੰਬਰ ਆ। ਤੇ 6-7 ਕਿਲੋ ਦੁੱਧ ਆ, 6 ਕਿਲੋ, ਪੂਰਾ 6 ਕਿਲੋ।
6 ਕਿਲੋ। ਹਾਂ, ਜੇ ਕੋਈ ਏਦਾਂ ਭੈਣ ਭਰਾ ਮੰਗਾਊ 5.5 ਦੀ ਫੁੱਲ ਗਰੰਟੀ ਹੋਊਗੀ, ਇੱਥੇ 6 ਪਾ ਦਾਂਗੇ।
ਲਓ ਜੀ, ਲਓ ਜੀ। ਇਹ ਹੁਣ ਮੰਨ ਕੇ ਦੂਜੇ ਕਿ ਪਹਿਲੇ ਚ ਚੱਲਣ ਡਈ ਆ?
ਪਹਿਲੇ ਹੁਣ ਗਾਂ ਮਤਲਬ ਦੂਜੇ ਹੱਥ ਇਹਨੂੰ ਟੀਕਾ ਭਰਿਆ ਵਾ, ਗਾੜੀ ਮੁਕੱਦਰ।
ਲਓ ਵੀ ਦੋਸਤੋ, ਨਿਕਲ ਆਉਂਦੀ ਹੈ ਤੇ ਦੂਜੇ ਸੂਬੇ ਦੀ ਗੱਭਣ ਬਣੂਗੀ, ਠੀਕ ਆ।
ਸ਼ਕੀਨੀ ਸ਼ਕੂਨੀ ਵੇਖੋ ਕਿੱਡੀ ਝੋਟੀ ਦੀ।
ਸੋ ਝੋਟੀ ਬੜੀ ਪਿਆਰੀ ਆ, ਮੱਥੇ 'ਚ ਕੁਝ ਕਵਾਲ ਵਾਈਟ ਆ, ਬਾਕੀ ਸਿੰਗਾਂ ਸੁੰਗਾਂ ਦੀ ਵੇਖੋ ਤੁਸੀਂ ਪੂਰੀ ਗੋਲ ਆ, ਕੋਕੇ ਜੜੇ ਪਏ ਆ, ਠੀਕ ਆ ਜੀ। ਆ ਵੇਖੋ,
ਫਿਰ ਵਜਨ ਵੀ ਝੋਟੀ ਦਾ ਪੂਰਾ, ਚਲੋ ਸਿੰਗਲ ਹੱਡੀ ਦੀ ਆ, ਥੋੜਾ ਜਿਹਾ ਮਤਲਬ ਉਹ ਆਪਰੇਸ਼ਨ ਮਾਲ ਕਰ ਜਾਂਦਾ, ਢਿੱਡ ਨਹੀਂ ਭਰਿਆ ਕੇ ਕਰਮਾਂ ਨੂੰ।
ਹਾਂ ਲਓ ਜੀ। ਸੋ ਤੋਕੜ ਦੀ ਥਾਂ ਤੋਕੜ ਵੀ ਆਉਂਦੀ ਹੈ ਦੋਸਤੋ, ਕਾਂ ਨਿਕਲ ਆਉਂਦੀ ਹੈ ਤੇ ਗੱਭਣ ਵੀ ਕਰਮਾਂ ਵਾਲੀ ਆਪਾਂ ਨੂੰ ਕਹਿ ਸਕਦੇ ਆ ਫਿਲਹਾਲ ਆਉਣ ਵਾਲੇ ਸਮੇਂ 'ਚ।
ਹਾਂਜੀ
ਅੱਜ ਜਿਹੜਾ ਮੇਰਾ ਵੀਰ ਕੋਈ ਲੈ ਜਾਊਗਾ, ਠੀਕ ਆ ਜੀ, ਇਹ ਕਿਸਮਤ ਪੂਰੀ ਹੈ, ਲਾਟਰੀ ਆ, ਕਿਸੇ ਭਰਾ ਦੀ ਨਿਕਲ ਵੀ ਸਕਦੀ ਆ, ਠੀਕ ਆ ਜੀ।
ਬਸ ਬਸ, ਹਾਂਜੀ ਹਾਂਜੀ।
ਜੇ
ਉਹ ਤਾਂ ਵੇਖੋ ਵੀਰ ਜੀ, ਕੰਮ ਤੇ ਹੁਣ ਮਤਲਬ ਇੱਕ ਦਿਨ ਤੋਂ ਸ਼ੁਰੂ ਹੋਣਾ ਵਾ ਤੇ ਨਿਕਲ ਵੀ ਆਉਂਦੇ ਨਾ, ਆਪਾਂ ਕਿੰਨਾ ਹੀ ਮਾਲ ਦਿੱਤਾ, ਜਦੋਂ ਥੋੜੇ ਥੋੜੇ ਟਾਈਮ ਨਿਕਲ ਆਉਂਦਾ।
ਹਾਂ ਉਹ ਲੱਗੇ ਹੋਣਗੇ ਤੇ ਪਸ਼ੂ ਨਿਕਲਨੇ ਆ ਜੀ, ਠੀਕ ਆ ਜੀ।
ਹਾਂਜੀ
ਬਣੇ ਥਾਣੇ ਦੀ ਆਸ ਹੁੰਦੀ ਹੈ ਵੀ ਜੇ ਬਣਿਆ ਪਸ਼ੂ ਲੱਗਿਆ ਤੇ ਨਿਕਲੂਗਾ ਵੀ ਜ਼ਰੂਰ, ਠੀਕ ਆ। ਸੋ ਚੋਣ ਜਾਣ ਦੀ ਜਿਹੜੀ ਰਹੀ ਗੱਲ ਮੁੱਖ ਕਰਨ ਵਾਲੀ ਹੈ, ਚੋਣ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ ਤੇ ਮਿਲਦੀ ਪਹਾੜੇ ਤੇ ਆ, ਠੀਕ ਆ।
ਹਾਂਜੀ ਹਾਂਜੀ। ਭਾਵੇਂ ਦੇ ਵੰਗਾ ਗਿੱਜੀ ਮਗਲੇ ਤਾਂ ਮਾੜਾ ਵੰਗਾ ਪਾ ਕੇ ਬਹਿ ਜਾਓ, ਹਿਲਦੀ ਨਹੀਂ ਕਰਮਾਂ ਵਾਲੀ।
ਠੀਕ ਹੈ ਜੀ। ਸੋ ਪਹਾੜੇ ਤੇ ਮਿਲਦੀ ਆ, ਠੀਕ ਆ ਜੀ। ਬਾਕੀ ਝੋਟੀ ਨਵੀਂ ਆ, ਪਹਿਲਣ ਸੂਈ ਆ, ਗਾਂ ਦੂਜੇ ਦੇ ਲਈ ਇਹ ਜਿਹੜੀ ਦੋਸਤੋ ਬਣੀ ਆ। ਜੇ ਠਹਿਰ ਗਈ ਨਿਕਲ ਆਈ ਤੇ ਕਿਸਮਤ ਦੋਸਤੋ ਕਿਸੇ ਵੀਰ ਦੀ ਅੱਗੇ। ਤੇ ਦੇ ਦਈਏ ਕਿੰਨੇ ਦੀ ਵੀਰ?
ਰੋਕਣਾ ਦੇ ਦੇਣੀ ਹੈ ਜੀ।
ਆ
ਮੁੱਲ 50,000 ਰੁਪਈਆ, 2000 ਛੱਡ ਦਾਂਗੇ।
ਥੋੜੇ ਦੇ ਲਾ
48।
ਹਾਂਜੀ
ਗੱਲ ਫਿਰ ਪ੍ਰਤਾਪ ਸਿੰਘ ਬਣੀ ਨਹੀਂ ਲੱਗਦੀ
ਆਖੀ ਜਾਂਦੇ ਦੀ ਕਿਹੜੀ ਗੱਲ ਹੈ।
ਲੈ
ਹੈ।
45,000 ਦੀ ਸੰਧੂ ਸਾਹਿਬ, ਹਾਂ ਨਾ ਇਹ ਝੋਟੀ ਦੀ ਕਰਾਂਗੇ, ਬਿਲਕੁਲ ਜਾਇਜ਼ ਆ।
45 ਦੀ ਆ,
ਹਾਂ, ਮਾੜੀ ਨਹੀਂ, ਝੋਟੀ ਬੜੀ ਚੰਗੀ ਹੈ ਸੰਧੂ ਸਾਹਿਬ।
ਝੋਟੀ ਜਿਆਦੀ ਹਾਂਜੀ ਵਜਨ ਵਾਲੀ ਹੈ ਜੀ,
45 ਦੀ
ਫਿਰ ਇਹਦਾ ਇਹ ਬੜਾ ਸੁੱਖ ਹੈ, ਜਿਹੜੀ ਮਿਲਦੀ ਵੰਗੇ ਤੇ ਲੱਤ ਲਗਾ ਪਛਾਣੀ ਇਹਨੇ ਕਰਨੀ,
ਆ ਗਜਾਈ ਆ।
ਮੰਗੇ ਤੇ ਗਿੱਜੀ।
ਬਹੁਤ ਗਿੱਜੀ ਆ ਝੋਟੀ।
ਹਾਂਜੀ
ਹਾਂ,
ਵੰਗਾ ਪਾਲਾ ਨਾਲ ਹੀ ਭਾੜਾ ਪਾਓ, ਚੋਕਰ ਪਾਉਣਗੇ
ਆਹੋ ਹਾਂਜੀ ਹਾਂਜੀ।
45,000 ਚੋਂ ਵੀ ਕੋਈ ਨਹੀਂ, ਮਾਨ ਕਰਾਂਗੇ 500 ਰੁਪਇਆ।
ਛੋੜ ਛਾੜ ਕੋਈ ਨਹੀਂ, ਚਲੋ ਹੁਣ
ਹਾਂ, ਕਰ ਦਾਂਗੇ, ਕਰ ਦਾਂਗੇ,
ਚੋ ਕਰਦੇ ਆ ਜੀ।
500
ਕੋਈ ਗੱਲ
ਲਓ ਜੀ, 45,000 ਦੇ ਵਿੱਚੋਂ ਵੀ ਛੋੜ ਛੱਪਾ ਪ੍ਰਤਾਪ ਆਂਦਾ ਕਰ ਦਿਆਂਗੇ, ਕੋਈ ਢਿੱਲ ਮੱਠ ਨਹੀਂ ਹੈਗੀ ਛੋੜ ਛੱਪਿਆਂ ਵਾਲੇ ਪਾਸਿਓਂ। ਵੈਸੇ ਤੇ ਝੋਟੀ ਚੰਗੀ ਆ, ਇੰਨੇ ਚ ਕੋਈ ਦੋਸਤੋ ਔਂਸਰਾਂ ਝੋਟੀਆਂ ਆਉਂਦੀਆਂ, ਬਾਕੀ ਚਾਹ ਪਾਣੀ ਤੇ ਚੰਗਾ ਸਾਰਦੀ ਰਹੂ ਕਰਮਾਂ ਵਾਲੀ।
ਔਸਰਾ ਨਾ ਬੋਲਾ ਜੀ। ਹਾਂ,
ਜੇ ਨਿਕਲ ਆਈ ਤੇ ਦੀਵਾਲੀ ਦੇ ਚਾਰ ਪਟਾਕੇ ਵੱਧ ਚਲਾ ਲਿਓ।
ਸਿਹਤ ਵਜ੍ਹਾ ਵਜ੍ਹਾ ਹੋਣੀ ਹੈ,
ਹਾਂ,
ਹੈਂ ਬਿਲਕੁਲ
ਨਿਕਲ ਆਉਣੀ ਵੀਰ ਜੀ, ਨਿਕਲ ਆਉਣੀ ਆ।
ਇੱਕ ਹੀ ਘਰਾਂ ਨੂੰ
ਹੈਂ।
ਵਾਲੀ
ਆਖਿਆ ਹੋ ਜਾਂਦੇ ਆ
ਹਾਂ
ਨਵੀਂ ਝੋਟੀ ਇਹ ਕਿਹੜੀ ਵੀ ਉਹੋ ਜੀ ਮਤਲਬ ਹੈਗੀ ਆ, ਨਿਕਲ ਆਉਣੀ ਆਰਾਮ ਨਾਲ।
ਮੈਂ ਦੀਵਾਲੀ ਦੇ ਲਾਗੇ ਤੱਕ ਚੈੱਕ ਪਾਸ ਹੋ ਜਾ।
ਪਟਾਕੇ ਨੇ ਚੱਲਣੀਆਂ, ਵਾਈਆਂ ਨੇ ਚੱਲਣੀਆਂ ਚੱਲਣੀਆਂ ਸੰਧੂ ਸਾਹਿਬ।
ਹਾਂ, ਕੋਈ ਐ ਨੂੰ ਛੱਡਿਓ,
ਹਾਂ
ਹਾਂ, ਸਹੀ ਗੱਲ ਆ।
ਕੋਈ ਐ ਨੂੰ ਛੱਡਿਓ।
ਹਾਂਜੀ ਹਾਂਜੀ ਹਾਂਜੀ।
ਹੈ ਇੱਕ ਕੈਰੋਂ ਨੂੰ ਕਰਕੇ ਛੱਡਦੇ ਜੇ ਵੀ ਆ ਗਈ ਸਤਨਾਮ ਸਿੰਘ ਨਿਕਲ ਆਈ।
ਆਹੋ ਵਧਾਈ ਓਕੇ।
ਆਹੋ,
ਚਲੋ ਅੱਗੇ ਕਰਮਾ ਕਿਸੇ ਵੀਰ ਤੇ।
ਹਾਂਜੀ ਹਾਂਜੀ।
ਲੈ ਵੀਰ ਸਤਨਾਮ, ਅੱਗੇ ਆ ਜਾਈਏ ਤੇ ਆਪਣੇ ਕੋਲ ਆ ਮੱਝ ਖੜੀ ਹੈ ਇੱਕ ਨੀਲੀ ਦੇ ਵਿੱਚ।
ਇਹ ਬਰੀਡ ਹੀ ਆ ਗਈ ਜੀ, ਦੋਵੇਂ
ਬਰੀਕ
ਲਓ ਜੀ,
ਮਾਵਾਂ ਧੀਆਂ ਵੇਖੋ ਫੁੱਲ ਬਰੀਡ
ਹੀ ਆ ਜੀ।
ਮਗਰ ਵੀ ਕੱਟੀ ਆ ਗਈ।
ਕੱਟੀ ਆ ਜੀ।
ਇਹ ਕਿਵੇਂ ਆ?
ਇਹ ਮਤਲਬ ਵੀਰ ਜੀ ਤੇ ਹੋਊਗੀ 2 ਮਹੀਨੇ ਮੰਨ ਲਓ ਤੁਸੀਂ, ਉਹ ਤਾਂ ਡੇਢ ਕੁ ਦੀ ਹੈ ਕੱਟੀ।
ਚੱਲ ਅਗਾ ਯਾਰ, ਭਾਵੇਂ ਦੋਵਾਂ ਦੀ ਮੰਨੇ ਭਾਵੇਂ ਤਿੰਨਾਂ ਦੀ ਮੰਨੇ, ਸਾਨੂੰ ਇਹ ਗੱਲ ਨੂੰ
ਆਹ ਦੋ ਦੀ ਮੰਨ ਲਓ, 2.25 ਦੀ ਮੰਨ ਲਓ।
ਲਓ ਜੀ, ਦੁੱਧ
ਤੇ
ਵੇਖੋ ਜੀ ਚਿਹਰਾ ਮੜਿਆ ਕੱਟੀ।
ਦੁੱਧ ਕਿੰਨਾ ਦੇ ਥੱਲੇ?
5.5 ਕਿਲੋ।
ਲਓ ਜੀ, 5.5 ਕਿਲੋ ਮਗਰ ਆ ਕੱਟੀ ਆ, ਠੀਕ ਹੈ ਜੀ, ਨੀਲੀ ਦੀ ਮਗਰ ਕੱਟੀ ਆ। ਤੇ ਆਹ ਬੱਚਾ ਤੁਸੀਂ ਆਪਦੇ ਹਿਸਾਬ ਜੱਜਮੈਂਟ ਕਰ ਲਿਓ।
ਕੱਟੀ ਪੂਰੀ ਫੁੱਲ, ਮੱਝ ਵੀ ਪੂਰੀ ਫੁੱਲ ਬਰੀਡ ਵਾਲੀ ਹੈ।
ਮਹੀਨੇ ਦਾ ਵੀਰ ਦੱਸ ਰਿਹਾ ਵੀ 2 ਮਹੀਨੇ ਦਾ ਬੱਚਾ।
ਬੋਲੋ ਪ੍ਰਤਾਪ ਸਿੰਘ ਜੀ।
ਡੇਢ ਤਾਂ ਨਾ ਆਖਿਆ ਭਾਜੀ ਅਗਲਾ।
ਆਹ ਤਾਂ ਡੇਢ ਦੀ ਹੁੰਦੀ, ਜਦੋਂ ਮਤਲਬ 2 ਦੀ ਮੰਨ ਲਓ, 100 ਦੀ ਮੰਨ ਲਓ, ਆਪਣਾ ਕੋਈ ਵਿਚਾਰ ਨਹੀਂ।
ਠੀਕ ਆ।
ਹਾਂਜੀ।
ਅੱਛਾ ਸਤਨਾਮ ਵੀਰ, ਸੂਆ ਹੋਊਗੀ ਚੌਥਾ ਕਿ ਕਿਵੇਂ?
ਤੇ ਜੀ ਵੇਖੋ ਮਤਲਬ ਬਿਲਕੁਲ ਕੋਰੀ ਕਰਾ ਲਈ ਤੇ ਉਹ ਸਿੰਗ ਮਾਸਾ ਕੁ ਪਛਾਣ ਨੂੰ ਰਹਿ ਗਈ ਆ।
ਅੱਛਾ, ਆ ਸਿੰਘ ਛਿਪਰੇ ਜਿਹਾ।
ਅੱਖ ਉੱਖ ਵੇਖੋ ਕਿੱਦਾਂ ਜਗਦੀ ਆ।
ਆਹੋ, ਅੱਖ ਉੱਖ ਬਿੱਲੀ ਆ ਤੇ ਸਟੇਟ ਪੜਾ, ਠੀਕ ਆ ਜੀ।
ਹਾਂਜੀ। ਆ ਮਾਰਕਿੰਗ ਮੂਰਕਿੰਗ ਪੂਰੀ ਫੁੱਲ ਆ ਜੀ।
ਸੋ ਸਟੇਟ ਪੜੇ ਦੇ ਵਿੱਚ ਆ। ਹਾਂ ਹਾਂ,
ਮਤਲਬ ਸਾਰ ਸੂਰ ਤੇ ਪੂਛ ਪਾਛ ਖੋਰ ਖਾਰ ਵੇਖੋ ਧੁੰਦ ਤੇ ਮਤਲਬ ਚੱਡੇ ਤੇ ਵੀ ਹੈਗਾ ਵਾ।
ਦੁੱਧ ਕਿੰਨਾ ਦੱਸਿਆ ਜੀ?
5.5 ਕਿਲੋ।
ਲਓ ਜੀ, 5.5 ਬੱਚੇ ਤੇ ਮਿਲਦੀ ਦੋਵੇਂ ਟਾਈਮ ਪਹਾੜੇ ਤੇ
ਨਾ ਭਾਰੇ ਦੇ ਕੱਟੀ ਬੰਦੇ ਲਾਉਂਦੇ, ਕੱਟੀ ਦੇ ਧੱਕੇ ਨਾਲ ਪ੍ਰਤਾਪ ਸਿੰਘ ਲਈ ਦੇ।
ਆ ਕੱਟੀ ਨਹੀਂ ਲਾਉਣ
ਧੱਕੇ ਨਾਲ।
ਆ ਕੱਟੀ ਉਹਨਾਂ ਭਾੜੇ ਦੇ, ਮੈਂ ਬਾਈ ਕੱਟੀ ਲਾਉਂਦੇ,
ਦੇਣੀ, ਕੱਟੀ ਨਾਲ ਹੀ ਜਾਊ, ਕੋਈ ਭਰਾ ਯਾਦ ਕਰੂਗਾ ਵੀ ਇੱਕ ਦੀਆਂ ਦੋ ਲੈ ਕੇ ਆਏ ਆ।
ਹਾਂ
ਹਾਂ,
ਕੱਟੀ ਨੂੰ ਉਹਨਾਂ ਬੜੇ ਤਰਲੇ ਲਏ, ਕੋਈ ਮਤਲਬ ਐਵੇਂ ਕੱਟੀ ਨਹੀਂ ਸੀ
ਨਹੀਂ ਚਲੋ ਇਹ ਤਾਂ ਬਹੁਤ ਵਧੀਆ ਹੋ ਗਿਆ।
ਖਾਲੀ ਤੇ ਸੰਧੂ ਸਾਹਿਬ ਇੱਕ
ਦੇਣੀ।
ਹਾਂ ਲੈ,
ਜਿਹੜਾ
ਆ
ਹਾਂ ਵਿਖਾ ਦਿਓ, ਤੋੜ ਦਿਓ, ਘੁਮਾ ਦਿਓ ਅੱਗੋਂ।
ਹਾਂਜੀ, ਹੈਗੀ ਸਿੰਗਲ ਹੱਡੀ ਦੀ, ਚਲੋ ਉਹ ਥੋੜੀ ਸਾਂਭਣ ਵਾਲੀ ਵਿਚਾਰੀ।
ਲਓ ਜੀ, ਠੀਕ ਆ, ਬਿਲਕੁਲ ਹੈ ਸਾਂਭਣ ਵਾਲੀ ਆ, ਥੋੜੀ ਜਿਹੀ ਕਹਿੰਦਾ ਨਾਰਮਲ ਨਰਮ ਸੇਵਾ ਜੋ ਪੁੱਤੋਂ ਨਿਕਲਦਾ ਤੇ ਥੋੜਾ ਜਿਹਾ ਕਿਤੇ ਨਾ ਕਿਤੇ ਲਿੱਸੇਪਣ ਚ ਕੋਈ ਕਹਿ ਲਓ ਚਾਹੇ, ਠੀਕ ਆ ਜੀ।
ਹਾਂ ਹਾਂਜੀ, ਸਾਫ ਸੂਫ ਬੜੀ ਥਣਾ ਚਵਾਈ ਚੂਈ
ਤੇ ਅੱਗੇ ਕੋਈ ਵੀਰ ਚੰਗੀ ਸਾਂਭ ਸੰਭਾਲ ਕਰ ਲੂਗਾ। ਮੱਝ ਚੰਗੀ ਹੈ ਵੈਸੇ, 5 5.5 ਕਿਲੋ ਦੁੱਧ ਤੇ ਮਿਲਦੀ ਪਹਾੜੇ ਤੇ ਆ।
ਦੁੱਧ ਵੀ ਜੀ ਚਲ ਗਈ ਨਾ ਥੋੜਾ ਦਾਣਾ ਦੋਣਾ ਪੈ ਲਾ ਪਿਆ।
ਹਾਂ
ਦੁੱਧ ਇਹਨੇ 7 ਕਿਲੋ ਮੈਨੇ ਦੇਈ ਜਾਣਾ ਬਿਲਕੁਲ, ਮਤਲਬ ਹੈ ਨਹੀਂ ਸੀ ਕੋਈ ਇਹਨਾਂ ਦੀ।
ਹਾਂ,
ਤੇ ਥਣਾ ਥਣਾ ਬਹੁਤ ਹੀ ਜ਼ਿਆਦਾ ਸਾਫ ਆ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਆ। ਇਹ ਜਿਹੜੀ ਦੋਸਤੋ ਮੈਂ ਤੁਹਾਨੂੰ ਦਿਖਾਤੀ ਉੱਚੇ ਬੱਚੇ ਦੇ ਵਿੱਚ ਆ, ਬੱਚਾ ਨਾਲ ਹੀ ਆ। ਕਈ ਵਾਰ ਚਲੋ ਕਈ ਵੀਰ ਬੱਚੇ ਰੱਖ ਲੈਂਦੇ ਆ, ਪਰ ਬੱਚਾ ਵੀਰ ਪ੍ਰਤਾਪ ਆਂਦਾ ਵੀ ਆਪਾਂ ਨਾਲ ਹੀ ਖਿੱਚ ਕੇ ਲਿਆ।
ਨਹੀਂ ਬੜਾ ਨਾ ਉਹਨਾਂ ਪੂਰੀ ਫੁੱਲ ਵਾਹ ਲਾਈ ਕੱਟੀ ਲਾਉਣ ਨੂੰ,
ਨਹੀਂ ਮਾਲ ਭਰਾਵਾਂ ਲਈ
ਹਾਂ
ਪਰ ਇਹ ਨਹੀਂ ਪਈ ਜਾਣ ਦਿੱਤੀ ਉਹਨਾਂ ਕੱਟੀ ਦੇ ਨਾਲ ਹੀ, ਮਤਲਬ ਮੱਝ ਦੇ ਨਾਲ ਹੀ ਕੱਟੀ ਜਾਊਗੀ।
ਠੀਕ ਹੈ ਜੀ। ਅੱਛਾ ਵੀਰ ਸਤਨਾਮ, ਚਵਾਈ ਚਵੂਈ ਦਾ ਤਾਂ ਨਹੀਂ ਕਿਤੇ ਕੰਮ ਕੋਈ?
ਮੈਂ ਤੁਹਾਡੇ ਸਾਹਮਣੇ ਥਾਣੇ ਵੇਖੋ ਕਿਤਨਾ ਲੱਗਾ ਵਾ ਇਹਨੂੰ,
ਇੱਕ ਨੰਬਰ ਜੀ, ਇੱਕ ਨੰਬਰ।
ਲਓ ਜੀ।
ਕੋਈ ਭੂਰ ਨਹੀਂ, ਕੋਈ ਲੈਣਾ ਦੇਣਾ ਨਹੀਂ, ਐ ਗੋਲ ਧਾਰ ਆਉਂਦੀ।
ਅੱਛਾ ਦੇ ਦਈਏ ਕਿੰਨੇ ਦੀ ਫਿਰ ਇਹ?
ਦੇ ਦੇਣੀ ਆਪਾਂ ਰੋਕਣਾ ਹੀ 45,000 ਦੀ,
ਆ ਬੋਲ ਦਈਏ ਫਿਰ।
ਕਿੰਨੇ ਦੀ?
ਇੱਕੇ ਭਾਅ ਦੇ ਦੇਣੀ ਦੋਵੇਂ।
45 ਦੀ।
ਇੱਧਰ ਦੋ ਤਿੰਨ ਮਣੀਆਂ
ਕੋਈ 45 45 ਨਹੀਂ ਗਾ ਸੰਧੂ ਸਾਹਿਬ, 4000 ਰੁਪਇਆ ਛੋੜ ਇਹਦੇ ਵਿੱਚੋਂ ਸਿੱਧੀ 4000 ਰੁਪਇਆ ਇੱਕ ਉੱਤੇ 40 ਦੀ।
ਮੈਂ ਤਾਂ ਅੱਗੇ ਆਖਣ ਡਿਆ। ਕਿੰਨੀ? 41 ਦੀ।
ਮੇਰੇ ਕੋਲ ਹੁਣ ਜਾਇਜ਼ ਆ ਭਰਾ, ਮੈਂ ਤਾਂ
ਜ਼ਿਆਦਾ ਧੱਕਾ ਹੀ ਅਸਲੋਂ ਇਹਨਾਂ ਏਦਾਂ ਕਰਿਆ ਕਰ।
ਹੈ?
ਸਤਨਾਮ ਸਿਆਂ ਪਤਲੀ ਕਮਾਈ ਨਾਲ ਸਫਰ ਨਾ ਗਾਹ ਨੂੰ ਮੰਨੀ ਨਹੀਂ ਹੁੰਦੀ ਗੱਲ।
ਨਹੀਂ ਲੈ ਅੱਜ ਹੋ ਗਈ 41 ਦੀ ਮੈਂ ਕੌਣ ਦੇ ਦੂ ਏਡੀ
ਆਪਾਂ ਰੋਜ਼ ਮਾਲ ਵੇਚਣਾ ਵਾ, ਨਹੀਂ ਸਿੱਧੀ ਗੱਲ ਭਾਜੀ। ਤੇ ਉਹ ਜਿਹੜੀਆਂ ਮਾਲ ਮਗਰ ਲਿਆ ਵਾ ਉਹਨਾਂ ਨੂੰ ਸਵੇਰੇ ਲਿਆਣ ਕੇ ਭਰਾਵਾਂ ਦੇ ਸਾਹਮਣੇ ਪੇਸ਼ ਕਰਨੀਆਂ ਵਾ।
ਨਹੀਂ ਨਹੀਂ ਦੇ ਦੋ। ਹਾਂ ਲਓ ਜੀ, 41,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ, 41,000 ਦੀ।
ਹਾਂ,
ਮਗਰ ਕੱਟੀ ਆ ਕਰਮਾਲੀ ਦੇ, ਠੀਕ ਆ।
ਜਾ ਵੀਰ ਜੀ ਰਸਮ ਨੱਪੀ ਕਿੱਲੀ ਉਹਦਾ ਹਨਾ। ਚਲੋ ਮੈਂ ਕਿਹਾ
ਤੇ
ਇਹ ਮੇਲਾ ਲੋਟਣਾ ਕਈਆਂ ਨੇ ਸੰਧੂ ਸਾਹਿਬਾਂ ਨੂੰ ਆਖਣਾ ਵੀ ਕਦੀ ਚੋਰੀ ਦੀਆਂ ਖੋਲ ਖੋਲ ਕੇ ਲਈ ਆਉਂਦੇ ਲਾ ਹਿਸਾਬ ਕਿਤਾਬ ਬਣ ਗਿਆ ਨਾ ਸਾਡਾ। ਤੂੰ ਮੰਨਣਾ ਨਹੀਂ ਸੰਧੂ ਸਾਹਿਬ, ਏਡੀ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਨਾਲ ਫੋਨ ਤੇ ਫੋਨ ਵਰੀ ਜਾਂਦਾ, ਚਾਰ ਫੇਰ ਲੈ ਲਈਆਂ ਆ ਤੇ ਅਜੇ ਫੇਰ ਫੋਨ ਆਉਣ ਡਿਆ ਵਾ।
ਹਾਂ
ਆਹ ਮਾਲ ਭਰਾਵਾਂ ਲੈ ਲਿਆ ਤੇ ਪਰਸੋਂ ਫੇਰ ਵੀਡੀਓ ਤਿਆਰ ਭਰਾਵਾਂ ਦੇ ਸਾਹਮਣੇ ਲਿਆਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਬਿਲਕੁਲ ਜਾਇਜ਼ ਰੇਟ, ਠੀਕ ਹੈ ਜੀ, ਵਾਜਬ ਰੇਟ ਆ।
ਹਾਂਜੀ
ਪਹਿਲਾਂ ਹੀ ਮੁੱਲ ਜਿਹੜੇ ਦੋਸਤੋ ਉਸ ਹਿਸਾਬ ਕਿਤਾਬ ਨਾਲ ਕੀਤੇ ਜਾਂਦੇ ਆ। ਸੱਜਰ ਮੱਝਾਂ ਦਿਖਾਈਆਂ ਤੁਹਾਨੂੰ, ਇੱਧਰ ਇੱਕ ਤੋਕੜ ਦਿਖਾਤੀ ਆ ਤੇ ਇੱਕ ਇੱਧਰ ਉੱਚੇ ਬੱਚੇ ਦੇ ਵਿੱਚ ਮਾਲ ਜਿਹੜਾ ਦੋਸਤੋ ਮੱਝਾਂ ਦੇ ਵਿੱਚ ਇਹ ਆ।
ਹਾਂਜੀ,
ਤੇ ਪੰਜ ਵਹਿੜਾਂ ਜਿਹੜੀਆਂ ਤੁਹਾਨੂੰ ਉਹ ਵੀ ਜਲਦੀ ਆਪਾਂ ਦਿਖਾ ਦਾਂਗੇ। ਪੰਜ ਵਹਿੜਾਂ ਜਿਹੜੀਆਂ ਉਹ ਵੀ ਵੀਰ ਸਤਨਾਮ ਦੇ ਕੋਲੇ ਮੌਜੂਦ ਨੇ। ਤੇ ਸਤਨਾਮ ਇੱਕ ਨੰਬਰ ਬੋਲਦੇ ਵੀਰ।
ਨੰਬਰ ਆਪਣਾ ਵੀਰ ਜੀ 94655 59956।
ਹਾਂਜੀ,
ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ। ਮੇਨ ਨਿਸ਼ਾਨੀ ਆਪਣੀ ਗ੍ਰੈਂਡ ਕੈਰੋਂ ਦੇ ਲਾਗੋਂ ਦੀ ਸੜਕ ਆਉਂਦੀ ਹੈ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਵੀਰ ਸਤਨਾਮ ਸਿੰਘ ਸੀ ਆਪਣੇ ਨਾਲ ਤੇ ਪ੍ਰਤਾਪ।
ਹਾਂਜੀ।
ਠੀਕ ਹੈ ਜੀ, ਤੇ ਵੱਡੇ ਪੱਧਰ ਤੇ ਛੋਟਾਂ ਛਾਟਾਂ ਕਰ ਦਿੱਤੀਆਂ ਨੇ। ਮੇਰਾ ਵੀਰ ਆਓ ਤੇ ਪਹਿਲ ਦੇ ਆਧਾਰ ਤੇ ਆਪਣਾ ਪਸ਼ੂ ਜਿਹੜਾ ਦੋਸਤੋ ਲੈ ਕੇ ਜਾਓ ਤੇ ਪਸੰਦ ਕਰੋ, ਚਵਾਈ ਕਰੋ, ਨਰਕ ਪਰਖ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।